ਸੀਗਾ ਬਾਬਾ?
ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਜੀ ਖਾਲਸਾ, ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹ ਇੱਕ ਵਾਰੀ ਆਏ ਸੀ।
ਜੀ। ਹਾਂਜੀ।
ਉਹ ਵੀ ਬਹੁਤ ਨਿਮਰਤਾ ਦੇ ਪੁੰਜ ਮਹਾਂਪੁਰਸ਼,
ਜੀ। ਹਾਂਜੀ।
ਤੇ ਬਾਬਾ ਜੀ ਨੇ ਉਹਨਾਂ ਵਾਸਤੇ ਵੀ ਆਸਣ ਲਵਾਇਆ ਵੀ ਉੱਪਰ ਸਜੋ। ਉਹ ਧੱਕੇ ਨਾਲ ਹੀ ਥੱਲੇ ਬਹਿ ਸਜ ਗਏ,
ਹੂੰ।
ਧੱਕੇ ਨਾਲ ਹੀ। ਕਹਿੰਦੇ ਅਸੀਂ ਤੁਹਾਡੇ ਬਰਾਬਰ ਨਹੀਂ ਬਹਿ ਸਕਦੇ, ਸਾਡੀ ਤਾਂ ਮਹਾਰਾਜ ਨੇ ਇੱਟਾਂ ਲਾਉਣ ਦੀ ਡਿਊਟੀ ਲਾਈ ਹੈ। ਇੰਨੀ ਨਿਮਰਤਾ ਸੀ ਉਹਨਾਂ 'ਚ।
ਜੀ।
ਫਿਰ ਬਾਬਾ ਜੀ ਕਹਿੰਦੇ ਪਰਮਜੀਤ ਭਾਈ ਜੋ ਕੁਛ ਹੈਗਾ ਲਿਆ ਕੇ ਇਹਨਾਂ ਨੂੰ ਦੇ ਦਿਓ। ਬਹੁਤ ਪ੍ਰੇਮ ਸੀ।
ਜੀ।
ਜੋ ਵੀ ਸੇਵਾ ਹੈਗੀ ਹੈ
ਜੀ।
ਅੰਦਰ ਮਾਇਆ ਸੋਨਾ ਜੋ ਵੀ ਸੀ ਉਹਨਾਂ ਨੂੰ।
ਜੀ।
ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲੇ, ਹੀਰਾ ਬਾਗ ਵਾਲੇ, ਦੁਖਨਿਵਾਰਨ ਸਾਹਿਬ ਗੁੰਮਤ ਸੋਨੇ ਦੀ ਸੇਵਾ ਚੱਲ ਰਹੀ ਸੀ, ਹੰਸਾਲੀ ਸਾਹਿਬ ਗਏ।
ਜੀ। ਹਾਂਜੀ। ਜੀ।
ਬਾਬਾ ਜੀ ਨੇ ਬਹੁਤ ਸੋਨਾ, ਹੁਣ ਮੈਂ ਇੱਥੇ ਜ਼ਿਕਰ ਨਹੀਂ ਕਰਨਾ ਵੀ ਕਿੰਨਾ, ਜਿੰਨਾ ਵੀ ਉਹਨਾਂ ਕੋਲ ਸੰਗਤ ਦਾ ਸੀ ਉਹਨਾਂ ਨੇ ਲਿਆ ਕੇ ਭਾਈ ਪਰਮਜੀਤ ਇਹਨਾਂ ਦੀ ਝੋਲੀ ਪਾ ਦਿਓ।
ਜੀ।
ਦੂਜੀ ਗੱਲ, ਫਿਰ ਉਹਨਾਂ ਦੀ ਝੋਲੀ ਪਾ ਕੇ ਇੱਦਾਂ ਹੱਥ ਜੋੜ ਕੇ ਬੇਨਤੀ ਕੀਤੀ, ਭਾਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕਰਿਓ, ਜੇ ਸਾਡੀ ਸਾਡੇ ਕੋਲੋਂ ਉਹਨਾਂ ਦੀ ਅਮਾਨਤ ਸਾਂਭਦੇ ਹੋਏ ਕੋਈ ਗਲਤੀ ਹੋ ਗਈ ਹੋਏ ਅਸੀਂ ਖਿਮਾ ਦੇ ਜਾਚਕ ਹਾਂ।
ਵਾਹਿਗੁਰੂ। ਜੀ।
ਸੇਵਾ ਕਰਕੇ ਵੀ ਨਹੀਂ ਕਹਿਣਾ ਵੀ ਮੇਰਾ ਨਾਂ ਲਿਖਾ, ਮੇਰਾ ਕਿਤੇ ਅਖਬਾਰ 'ਚ ਆ ਜੇ, ਕਿਤੇ ਕਿਸੇ ਗੱਲ 'ਚ ਮੇਰਾ ਜ਼ਿਕਰ ਹੋ ਜੇ।
ਹੂੰ। ਜੀ।
ਰਾਜਸਥਾਨ ਵੀ ਇੱਕ ਵਾਰੀ ਲੰਗਰ ਲਾਇਆ ਸੀ ਤਾਂ ਉਦੋਂ ਵੀ ਪ੍ਰੇਮੀਆਂ ਨੇ ਕਿਹਾ ਮਹਾਰਾਜ ਜੀ ਵੀ ਅਖਬਾਰ 'ਚ ਕਢਾ ਦਈਏ। ਕਹਿੰਦੇ ਭਾਈ ਅਖਬਾਰਾਂ ਅਖਬੂਰਾਂ ਤੇ ਇੱਥੇ ਹੀ ਰਹਿ ਜਾਣੀ ਆ,
ਹੂੰ।
ਭਾਈ ਗੁਰੂ ਨਾਨਕ ਦੀ ਦਰਗਾਹ 'ਚ ਫੋਟੋ ਲੱਗ ਜੇ, ਇਹ ਅਰਦਾਸ ਕਰਿਆ ਕਰੋ,
ਵਾਹਿਗੁਰੂ।
ਅਖਬਾਰਾਂ 'ਚ ਲਵਾ ਕੇ ਆਪਾਂ ਕੀ ਲੈਣਾ।
ਹੂੰ।
ਇੱਕ ਵਾਰੀ ਬਾਬਾ ਜੀ ਨੂੰ ਕਿਸੇ ਨੇ ਕਿਹਾ ਮਹਾਰਾਜ ਜੀ ਫਲਾਣਿਆਂ ਨੇ ਫਲਾਣੀ ਥਾਂ 'ਤੇ ਕਬਜ਼ਾ ਕਰ ਲਿਆ, ਵੀ ਕਿਸੇ ਬਾਬਿਆਂ ਨੇ। ਉਹ ਭਾਈ ਅਰਦਾਸ ਕਰੋ ਗੁਰੂ ਸਾਹਿਬ ਆਪਣੇ 'ਤੇ ਕਬਜ਼ਾ ਕਰ ਲੈਣ। ਉਹ ਅੱਗੋਂ ਇਹੋ ਜਿਹੀ
ਹੂੰ। ਜੀ।
ਇਸ ਤਰ੍ਹਾਂ ਦਾ ਬਚਨ ਕਰ ਦੇਣਾ, ਉਹ ਭਾਈ ਆਪਾਂ ਕਿੱਥੇ ਕਬਜ਼ੇ ਕਰਕੇ ਕੀ ਲੈਣਾ, ਅਰਦਾਸ ਕਰਿਆ ਕਰੋ ਗੁਰੂ ਸਾਡੇ 'ਤੇ ਕਬਜ਼ਾ ਕਰ ਲੇ।
ਜੀ। ਹੂੰ।
ਬੇਅੰਤ ਬੇਅੰਤ।
ਜੀ।